ਵੈਸੇ ਅੱਜ ਕੱਲ੍ਹ ਸੁਣਨ ਨੂੰ ਬਹੁਤ ਵਧੀਆ ਮਿਲਿਆ ਤੁਹਾਡਾ ਬਿਰਤਾਂਤ ਤੇ ਪੰਜਕੋਹਾ ਜੀ ਦਾ। ਅੱਜ ਮੈਂ ਸੋਚਦਾ ਵੀ ਆਹ ਕੰਮ ਰਹਿਣ ਹੀ ਦਿੱਤਾ ਹੁੰਦਾ, ਇਹ ਸੁਣ ਲਏ ਹੁੰਦੇ, ਬਹੁਤ ਵਧੀਆ ਚੱਲਦੇ ਅੱਜ।
ਨਹੀਂ, ਇਹ ਵੀ ਹੁਣ ਮਿੱਤਰ ਫਿਰ ਕਹਿੰਦੇ ਵੀ ਸਾਨੂੰ ਤਾਂ ਕੋਈ ਸੁਣਦਾ ਹੀ ਨਹੀਂ, ਆਪਦੀ ਸੁਣਾਈ ਜਾਂਦੇ ਆ।
ਚਲੋ ਚੱਲ, ਮਾਹੌਲ ਚੇਂਜ ਕਰਦੇ ਹਾਂ ਆਪਾਂ ਫਿਰ।
ਉਹ ਨਾ ਬੰਦਾ ਨਾ ਬੰਦੇ ਦੇ ਮਗਰ ਦੌੜਿਆ ਜਾ ਰਿਹਾ ਸੀ।
ਕਰ ਦਿਓ, ਕਰ ਦਿਓ ਚੇਂਜ।
ਲੋਕ ਕਹਿੰਦਾ ਫੜੋ ਫੜੋ। ਲੋਕ ਕਹਿੰਦੇ ਚੋਰ ਹੈ, ਚੋਰ ਹੈ। ਉਹ ਕਹਿੰਦਾ ਨਹੀਂ, ਚੋਰ ਨਹੀਂ ਇਹ। ਕਹਿੰਦਾ ਆਪਣੀ ਕਵਿਤਾ ਸੁਣਾ ਗਿਆ, ਮੇਰੀ ਸੁਣੀ ਨਹੀਂ ਇਹਨੇ।
ਕਿਆ ਬਾਤ ਹੈ।
ਚਲੋ ਮੇਰੀ ਤਾਂ ਹੁਣ ਸੁਣ ਲਓਗੇ, ਮੈਨੂੰ ਤਾਂ ਫਾਇਦਾ ਹੋ ਗਿਆ।
ਹਾਂਜੀ। ਹਾਂ,
ਹਾਂ, ਮੈਂ ਕਿਹਾ ਮਾਹੌਲ ਚੇਂਜ ਕਰਕੇ, ਪਹਿਲਾਂ ਹੜ੍ਹਾਂ ਵਾਲਾ ਸਾਰਾ ਕੁਝ ਹੋ ਗਿਆ, ਥੋੜਾ ਚੇਂਜ ਕਰ ਲਈਏ।
ਹਾਂ, ਨਹੀਂ ਬਿਲਕੁਲ।
ਇੱਸ਼ਕਾ ਵੇ ਇੱਸ਼ਕਾ ਬੱਸ ਹੁਣ ਰਹਿਣ ਦੇ, ਇੱਸ਼ਕਾ ਵੇ ਇੱਸ਼ਕਾ ਬੱਸ ਹੁਣ ਰਹਿਣ ਦੇ। ਅੱਖੀਆਂ ਨੂੰ ਹੌਕਿਆਂ ਦੀ, ਅੱਖੀਆਂ ਨੂੰ ਹੌਕਿਆਂ ਦੀ ਗੱਲ ਸੁਣ ਲੈਣ ਦੇ। ਇੱਸ਼ਕਾ ਵੇ ਇੱਸ਼ਕਾ ਬੱਸ ਹੁਣ ਰਹਿਣ ਦੇ, ਇੱਸ਼ਕਾ ਵੇ ਇੱਸ਼ਕਾ ਬੱਸ ਹੁਣ ਰਹਿਣ ਦੇ। ਕਲਰੀ ਜ਼ਮੀਨ ਤੇਰੀ ਰੋੜ ਹੀ ਰੋੜ ਨੇ, ਕਲਰੀ ਜ਼ਮੀਨ ਤੇਰੀ ਰੋੜ ਹੀ ਰੋੜ ਨੇ, ਲੇਖਾਂ ਦਿਆਂ ਸਫਿਆਂ 'ਚ ਜੋੜ ਹੀ ਜੋੜ ਨੇ, ਲੇਖਾਂ ਦਿਆਂ ਸਫਿਆਂ 'ਚ ਜੋੜ ਹੀ ਜੋੜ ਨੇ। ਬੈਨਾਮਾ ਪਾੜਿਆ ਮੈਂ, ਬੈਨਾਮਾ ਪਾੜਿਆ, ਬੈਨਾਮਾ ਪਾੜਿਆ, ਆ ਪੈਸੇ ਫੜ ਗਹਿਣ ਦੇ। ਇੱਸ਼ਕਾ ਵੇ ਇੱਸ਼ਕਾ ਬੱਸ ਹੁਣ ਰਹਿਣ, ਇੱਸ਼ਕਾ ਵੇ ਇੱਸ਼ਕਾ ਬੱਸ ਹੁਣ ਰਹਿਣ। ਪਿਆਰ ਦੀਆਂ ਚਾਦਰਾਂ 'ਚ ਮੋਰੀਆਂ ਹੀ ਮੋਰੀਆਂ,
ਵਾਹ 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 ਵਾਹ।
ਪਿਆਰ ਦੀਆਂ ਚਾਦਰਾਂ 'ਚ ਮੋਰੀਆਂ ਹੀ ਮੋਰੀਆਂ, ਕੱਟਦੇ ਸੱਜਣ ਜਿੰਦ ਪੋਰੀਆਂ ਹੀ ਪੋਰੀਆਂ, ਕੱਟਦੇ ਸੱਜਣ ਜਿੰਦ ਪੋਰੀਆਂ ਹੀ ਪੋਰੀਆਂ। ਰੋਕ ਨਾ ਵੇ ਰੋਕ ਨਾ ਤੂੰ, ਰੋਕ ਨਾ ਵੇ ਰੋਕ ਨਾ, ਰੋਕ ਨਾ ਵੇ ਰੋਕ ਨਾ, ਬਿੰਦ ਕੁ ਪਾਸੇ ਵਹਿਣ ਦੇ। ਇੱਸ਼ਕਾ ਵੇ ਇੱਸ਼ਕਾ ਬੱਸ ਹੁਣ ਰਹਿਣ ਦੇ, ਇੱਸ਼ਕਾ ਵੇ ਇੱਸ਼ਕਾ ਬੱਸ ਹੁਣ ਰਹਿਣ ਦੇ। ਤੇਰਿਆਂ ਗਵਾਹਾਂ ਦੀ ਜ਼ੁਬਾਨ ਰਹਿੰਦੀ ਡੋਲਦੀ, ਤੇਰਿਆਂ ਗਵਾਹਾਂ ਦੀ ਜ਼ੁਬਾਨ ਰਹਿੰਦੀ ਡੋਲਦੀ, ਪਿਆਰ ਵਾਲੇ ਪਾਣੀਆਂ 'ਚ ਵਿਸ਼ ਰਹਿੰਦੀ ਘੋਲਦੀ, ਪਿਆਰ ਵਾਲੇ ਪਾਣੀਆਂ 'ਚ ਵਿਸ਼ ਰਹਿੰਦੀ ਘੋਲਦੀ। ਸਾਹਾਂ ਦੇ ਜ਼ਖਮ ਹੁਣ, ਸਾਹਾਂ ਦੇ ਜ਼ਖਮ ਹੁਣ, ਸਾਹਾਂ ਦੇ ਜ਼ਖਮ ਹੁਣ ਵਹਿੰਦੇ ਜਿੰਨੇ ਵਹਿਣ ਦੇ। ਇੱਸ਼ਕਾ ਵੇ ਇੱਸ਼ਕਾ ਬੱਸ ਹੁਣ ਰਹਿਣ, ਇੱਸ਼ਕਾ ਵੇ ਇੱਸ਼ਕਾ ਬੱਸ ਹੁਣ ਰਹਿਣ।
ਕਿਆ
ਅੱਕ ਕੇ ਉਮੀਦ ਨੇ ਪੱਲਾ ਵੀ ਮੇਰਾ ਛੱਡਿਆ, ਹੌਸਲਾ ਵਿਚਾਰਾ ਦਿਲੋਂ ਮਸਾਂ ਮਸਾਂ ਕੱਢੇ, ਹੌਸਲਾ ਵਿਚਾਰਾ ਦਿਲੋਂ ਮਸਾਂ ਮਸਾਂ ਕੱਢਿਆ। ਤਿਉਣੇ ਨੂੰ ਵੀ ਜਾ ਕੇ ਹੁਣ, ਤਿਉਣੇ ਨੂੰ ਵੀ ਜਾ ਕੇ ਹੁਣ, ਤਿਉਣੇ ਨੂੰ ਵੀ ਜਾ ਕੇ ਹੁਣ ਖਹਿੰਦੇ ਜਿੱਥੇ ਖਹਿਣ ਦੇ।
ਆਹਾ,
ਵਾਹ, ਕਿਆ ਬਾਤ।
ਇੱਸ਼ਕਾ ਵੇ ਇੱਸ਼ਕਾ ਬੱਸ ਹੁਣ ਰਹਿਣ ਦੇ, ਇੱਸ਼ਕਾ ਵੇ ਇੱਸ਼ਕਾ ਬੱਸ ਹੁਣ ਰਹਿਣ ਦੇ।
ਵਾਹ ਬਈ, ਰਹਿਣ ਦੇ,
ਅੱਖੀਆਂ ਨੂੰ ਹੌਕਿਆਂ ਦੀ ਗੱਲ ਸੁਣ ਲੈਣ ਦੇ। ਇੱਸ਼ਕਾ ਵੇ ਇੱਸ਼ਕਾ ਬਸ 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 ਹੁਣ ਰਹਿਣ।
ਇਹ
ਵਾਹ ਜੀ,
ਇੱਕ
ਗਲਤ ਕਹਿ ਗਿਆ ਜੀ। ਤਿਉਣੇ ਨੂੰ ਵੀ ਜਾ ਕੇ ਦੋ ਪੈਗ ਪੀ ਲੈਣ ਦੇ।
ਬਹੁਤ ਖੂਬ।
ਤੇ ਉਹਨਾਂ ਨੇ ਵੀ ਹੋਰ ਹੁਣ ਤੇ
ਡਾਕਟਰ ਕੁਲਦੀਪ ਜੀ ਹੈ, ਇਹ ਸੂਬੇਦਾਰ ਮੇਜਰ ਫੌਜ ਚੋਂ ਰਿਟਾਇਰ ਹੋ ਕੇ ਆਏ ਹੈ।
ਹਾਂਜੀ, ਵਾਹ,
ਇਹ ਐਕੂਪ੍ਰੈਸ਼ਰ ਤੇ ਨੈਚੁਰੋਪੈਥੀ ਤੇ ਫਿਜ਼ੀਓਥੈਰੇਪੀ
ਨੈਚੁਰੋਪੈਥੀ।
ਹਾਂ।
ਤਿੰਨਾਂ ਦੀਆਂ ਡਿਗਰੀਆਂ ਇਹਨਾਂ ਕੋਲੇ। ਕਿਸੇ ਨੂੰ, ਕਿਉਂਕਿ ਬਿਮਾਰ ਸਾਰੇ ਹੀ ਹੈ, ਕਿਸੇ ਨੂੰ ਜ਼ਰੂਰਤ ਹੋਵੇ ਕਿਸੇ ਵੀ ਤਰ੍ਹਾਂ ਦੀ ਮਰਜ਼ ਦੀ, ਤਾਂ ਉਹ ਇਹਨਾਂ ਕੋਲੇ ਕਾਫੀ ਹੱਦ ਤੱਕ ਸਿੱਧਾ ਜਿਹਾ ਜਿਹੜਾ ਦੇਸੀ ਇਲਾਜ ਹੁੰਦਾ ਉਹ ਹੈਗਾ, ਉਹ ਕਰਵਾ ਸਕਦੇ ਹੋ।
ਤਿੰਨ ਤਿੰਨ ਡਿਗਰੀਆਂ, ਤਿੰਨ
ਨੰਬਰ ਲੈ ਲਿਓ ਇਹਨਾਂ ਦਾ।
ਇਹਨਾਂ ਦੇ
ਡਿਗਰੀਆਂ,
ਜੀ।
Thank you.
ਚਾਰ ਹੋਣੀਆਂ ਚਾਹੀਦੀਆਂ, ਇੱਕ ਰੰਮ।
ਆਏ ਹਾਏ, ਉਹ ਤਾਂ ਹੈਗੀ ਹੈ।
ਇਸ ਤੋਂ।